ਹਾਂ, ਨਹੀਂ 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 ਨਹੀਂ, ਚਾਰ ਵੱਜ ਕੇ ਗਿਆਰਾਂ ਮਿੰਟ ਹੋਏ ਆ।
ਨਹੀਂ ਨਹੀਂ ਨਹੀਂ, ਇਹਦਾ ਤਰੀਕ, ਅੱਛਾ, ਚਾਰ ਗਿਆਰਾਂ ਇਹ ਹੈਗੇ ਨੇ।
ਹਾਂਜੀ।
ਹੁਣ ਰਾਈਟ ਫਰੋਮ
ਹਾਂਜੀ,
ਕੋਈ ਨਹੀਂ, ਕੋਈ ਰਹਿੰਦੇ ਰਹਿੰਦੇ ਕੋਈ।
ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ, ਕੀ ਘਟਨਾ ਵਾਪਰੀ ਹੈ ਇੱਥੇ?
ਮੈਂ ਜੀ ਪਰਮਜੀਤ ਸਿੰਘ ਸੇਖੋਂ, ਪ੍ਰਧਾਨ, ਗੁਰਦੁਆਰਾ ਸੰਗਤ ਸਿਵਲ ਸਟੇਸ਼ਨ ਬਠਿੰਡਾ। ਰਾਤ ਕੋਈ ਬੰਦਾ ਸਾਡੀ ਦਰਸ਼ਨੀ ਡਿਊਟੀ ਦੇ ਦੋ ਜੋ ਬਾਹਰ ਸ਼ੀਸ਼ੇ ਲੱਗੇ ਆ, ਉਹਨਾਂ ਨੂੰ ਤੋੜ ਗਿਆ। ਅਸੀਂ ਸਵੇਰੇ ਪੁਲਿਸ ਨੂੰ ਪੰਜ ਵਜੇ ਕੰਪਲੀਟ ਕਰਤੀ ਤੇ ਉਹ ਇਹਦਾ ਤਹਿਕੀਕਾਤ ਕਰ ਰਹੇ ਆ।
ਹੂੰ ਹੂੰ
ਜੋ ਵੀ ਸਾਨੂੰ ਉਹ ਦੱਸਣਗੇ, ਅਸੀਂ ਤੁਹਾਡੇ ਸਾਹਮਣੇ ਕਰ ਦਿਆਂਗੇ।
ਪ੍ਰਧਾਨ ਜੀ, ਅ, ਹੋਰ ਕੋਈ ਨੁਕਸਾਨ?
ਹੋਰ ਕੋਈ ਨੁਕਸਾਨ ਨਹੀਂ ਜੀ, ਕੋਈ ਬੇਅਦਬੀ ਨਹੀਂ, ਕੋਈ ਕੁਛ ਨਹੀਂ ਹੋਇਆ, ਕੋਈ ਗੋਲਕ ਦਾ ਕੋਈ ਕੋਈ ਕੁਛ ਨਹੀਂ ਹੋਇਆ ਜੀ।
ਅੱਛਾ ਅੱਛਾ ਸੀਸੀਟੀਵੀ ਕੈਮਰੇ ਫੋਲੇ ਗਏ?
ਹਾਂਜੀ, ਇਹ ਲੱਗੇ ਆ ਜੀ। ਉਹਨਾਂ ਨੇ ਉਹਨਾਂ ਦੀ ਫੋਟੋ ਲੈ ਲਈ ਹੈ।
ਹਾਂਜੀ।
ਉਹ ਕਹਿੰਦੇ ਅਸੀਂ ਬੰਦਾ ਭਾਲ ਕੇ ਇਹ ਤੋਂ ਪੁੱਛਦੇ ਹਾਂ ਕੀ ਇਹਦੀ ਮਨਸ਼ਾ ਸੀ।
ਅੱਛਾ, ਕਿੰਨੇ ਕੁ ਲੋਕ ਸੀ ਜਿਹੜੇ ਆਏ ਸੀਗੇ?
ਉਹ ਇੱਕੋ ਹੀ ਆਇਆ ਜੀ।
ਇੱਕੋ ਹੀ ਆਇਆ। ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
ਆਹ ਰਾਤ ਕੋਈ ਗਿਆਰਾਂ ਤੋਂ ਬਾਰਾਂ ਵਜੇ ਤੱਕ।
ਹਾਂ- ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਜਿਹੜੀ ਘਟਨਾ ਵਾਪਰੀ ਹੈ?
ਹਾਂਜੀ, ਗੁਰਤੇਜ ਸਿੰਘ ਮੇਰਾ ਨਾਮ ਹੈ ਜੀ।
ਹਾਂਜੀ।
ਅਸੀਂ ਸਵੇਰੇ ਜਦੋਂ ਦਰਬਾਰ ਸਾਹਿਬ ਆਏ ਮੱਥਾ ਟੇਕਣ, ਉਦੋਂ ਪਤਾ ਲੱਗਿਆ ਵੀ ਐਂ ਕਰਕੇ ਰਾਤ ਜਿਹੜੇ ਸ਼ੀਸ਼ੇ ਕਿਉਂ ਖਿਲਰੇ ਪਿਆ ਸਾਰਾ ਸਮਾਨ, ਪਤਾ ਕਰਿਆ ਵੀ ਕੀ ਗੱਲ ਹੋਈ ਹੈ।
ਹਾਂਜੀ।
ਇਹ ਰਾਤ ਕੋਈ ਸ਼ਰਾਰਤੀ ਅਨਸਰ ਸੀਗਾ, ਉਹ ਆਇਆ, ਮਤਲਬ ਕੈਮਰੇ ਦੇ ਵਿੱਚ ਵੀ ਦੇਖਿਆ ਗਿਆ, ਉਹ ਆਇਆ ਤੇ ਵੱਟੇ ਮਾਰ ਕੇ ਵਾਪਸ ਚਲਿਆ ਗਿਆ ਜੀ।
ਹਾਂਜੀ। ਹਾਂਜੀ। ਅ, ਸ਼ੀਸ਼ੀ ਟੁੱਟਿਆ ਜੀ ਜਾਂ ਹੋਰ?
ਸ਼ੀਸ਼ੇ ਟੁੱਟੇ ਆ, ਹਾਂਜੀ।
ਹਾਂਜੀ।
ਪੱਕੀ ਉਹਦੀ ਕੀ ਮਨਸ਼ਾ ਸੀ ਇਹ ਤਾਂ ਹੁਣ ਪੁਲਿਸ ਆਈ ਹੈ, ਉਹਨੇ ਅ, ਕੈਮਰੇ ਵਗੈਰਾ ਦੇਖੇ ਹੈ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਬੜਾ ਜਲਦੀ ਜਿਹੜਾ ਇਹਨੂੰ ਫੜ ਲਾਂਗੇ ਦੋਸ਼ੀ ਨੂੰ, ਤੇ ਜਿਹੜੀ ਵੀ ਕਾਰਵਾਈ ਹੈ ਫਿਰ ਅਸੀਂ ਆਪਦੇ ਤੱਥ ਜੋ ਵੀ ਆਉਣਗੇ ਤੁਹਾਡੇ ਸਾਹਮਣੇ ਦੱਸ ਦਿਆਂਗੇ।
ਠੀਕ ਹੈ ਜੀ। ਕੈਮਰੇ 'ਚ ਕੀ ਕੁਛ ਆਇਆ ਜੀ?
ਕੈਮਰੇ 'ਚ ਸਿਰਫ ਇੱਕ ਪਰਸਨ ਆ ਰਿਹਾ, ਉਹ ਆਰਾਮ ਬੜਾ ਆਰਾਮ ਨਾਲ ਆ ਰਿਹਾ, ਵੱਟੇ ਵੀ ਪਿੱਛੋਂ ਲੈ ਕੇ ਆ ਰਿਹਾ, ਉਹ ਮਾਰ ਕੇ ਆਰਾਮ ਨਾਲ ਹੀ ਚਲਿਆ ਗਿਆ ਉਹ।
ਹਾਂਜੀ। ਠੀਕ ਹੈ ਜੀ। ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਹੈ ਵੀ ਇਹ ਬਹੁਤ ਵੱਡੀ ਘਟਨਾ ਵੀ ਹੋ ਸਕਦੀ ਸੀ, ਹੋ ਸਕਦਾ ਜੇ ਕੋਈ ਗਰਿੱਲ ਗੁਰਲ ਕੱਟ ਕੇ, ਉਹਦਾ ਕੀ ਮਕਸਦ ਸੀ ਇਹ ਆਪਾਂ ਨੂੰ ਇਸ ਬਾਰੇ ਨਹੀਂ ਕਹਿ ਸਕਦੇ।
ਹਾਂਜੀ।
ਵੀ ਪੁਲਿਸ ਪੂਰੀ ਕਾਰਵਾਈ ਕਰੇ, ਉਸ ਦੋਸ਼ੀ ਨੂੰ ਫੜ ਕੇ ਪੂਰੀ ਤਹਿਕੀਕਾਤ ਕਰੇ, ਜੋ ਵੀ ਕਾਰਵਾਈ ਬਣਦੀ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਇਹ ਜਿਹੇ ਕਿਸੇ ਧਾਰਮਿਕ ਸਥਾਨ ਨਾਲ ਨਾ ਕੋਈ ਵਾਪਰੇ ਘਟਨਾ।
ਧੰਨਵਾਦ। ਸਰ, ਕੀ ਹੈ ਪੂਰਾ ਮਾਮਲਾ ਜਿਹੜੀ ਇਹ ਘਟਨਾ ਵਾਪਰੀ ਹੈ, ਸ਼ੀਸ਼ੇ ਤੋੜੇ ਗਏ ਨੇ?
ਇੱਕ ਸਾਨੂੰ ਹੁਣ ਇੱਕ ਇਨਸੀਡੈਂਟ ਰਿਪੋਰਟ ਹੋਇਆ ਵੀ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਇਹਨਾਂ ਦੇ ਇੱਥੇ ਸੇਵਾਦਾਰ ਹੈਗੇ ਨੇ ਤੇ ਕਮੇਟੀ ਮੈਂਬਰਸ ਹੈਗੇ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਵੀ ਉਹ ਸਵੇਰੇ ਉੱਠ ਕੇ ਦੇਖਿਆ ਤੇ ਸ਼ੀਸ਼ੇ ਟੁੱਟੇ ਹੋਏ ਨੇ।
ਹਾਂਜੀ।
ਤੇ ਹੁਣ ਇਸੇ ਚੀਜ਼ ਨੂੰ ਅਸੀਂ ਅ, ਪੜਤਾਲ ਰਹੇ ਹਾਂ ਵੀ ਇਹ ਕਿਉਂ ਹੋਇਆ, ਕਿੱਦਾਂ ਹੋਇਆ, ਤੇ ਇਹਨੂੰ ਜਲਦੀ ਕਲੀਅਰ ਕਰਕੇ ਅ, ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਅ, ਸਰ, ਹੁਣ ਤੱਕ ਕੀ ਸਾਹਮਣੇ ਆਇਆ ਤੁਹਾਡੇ ਜਿਹੜਾ ਹੈਗਾ, ਤੁਸੀਂ ਸੀਸੀਟੀਵੀ ਵੀ ਚੈੱਕ ਕੀਤੇ ਨੇ?
ਹੁਣ ਤੱਕ ਸੀਸੀਟੀਵੀ ਦੇਖੇ ਨੇ ਜੀ, ਇੱਕ ਬਸ ਇੱਕ ਮੁੰਡਾ ਆਉਂਦਾ ਅ, ਦਿਖਦਾ ਹੈਗਾ, ਬਾਕੀ ਅੱਗੇ ਉਹ ਕਿਹੜੇ ਪਾਸੇ ਆਇਆ, ਉਹਦੇ ਨਾਲ ਕੌਣ ਸੀ ਜਾਂ ਕੋਈ ਇਨਵੋਲਵਡ ਹੈ ਜਾਂ ਕੀ ਹੈ, ਉਹਨੂੰ ਉੱਥੋਂ ਥੋੜ੍ਹਾ ਜਿਹਾ ਵੈਰੀਫਾਈ ਕਰਕੇ ਜੀ, ਕਲੀਅਰ ਕਰਕੇ ਜਲਦੀ ਤੁਹਾਨੂੰ ਅਸੀਂ ਕਾਰਵਾਈ ਕਰਕੇ ਤੇ ਸਾਰੀ ਡਿਟੇਲ ਸ਼ੇਅਰ ਕਰ ਦਾਂਗੇ।
ਹਾਂਜੀ। ਸਰ, ਨੁਕਸਾਨ ਕਿੰਨਾ ਕੁ ਹੋਇਆ?
ਸਿਰਫ ਸ਼ੀਸ਼ੇ ਆਪਣੇ ਗੁਰਦੁਆਰਾ ਸਾਹਿਬ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੇਨ ਆਪਣੇ ਰੋਡ ਤੇ ਸਾਈਡ ਜਿਹੜਾ ਸ਼ੀਸ਼ਾ ਹੈਗਾ ਇਹੀ ਟੁੱਟਿਆ ਹੋਇਆ, ਬਾਕੀ ਅੰਦਰੋਂ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ ਜੀ।
ਹਾਂਜੀ।
ਅੰਦਰ ਇਹਨਾਂ ਦੇ ਸੇਵਾਦਾਰ ਵਗੈਰਾ ਸਾਰੇ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਦੇ ਮੈਂਬਰ ਹੈ, ਸੇਵਾਦਾਰ ਉਹ ਅੰਦਰ ਹੀ ਸੀਗੇ, ਕੋਈ ਹੋਰ ਉਹ ਨਹੀਂ, ਸਿਰਫ ਬਾਹਰੋਂ ਸ਼ੀਸ਼ੇ ਹੀ ਟੁੱਟੇ ਹੋਏ।
ਇੱਧਰ ਮਾਰੀ ਜਾਂਦਾ। ਹੋ ਜਾਂਦਾ ਆਰਾਮ ਨਾਲ ਤੁਰੇ
ਕਿੰਨੇ ਵਜੇ ਦਾ ਟਾਈਮ ਹੈ?
ਹੋ ਜਾਂਦਾ ਭੱਜਿਆ।
ਟਾਈਮ ਐਕਚੁਅਲ ਸਹੀ ਨਹੀਂ ਹੈਗਾ ਜੀ।
ਚੈੱਕ ਕਰ ਲਓ ਨਾ।
ਮੈਂ ਬਣਾਉਣਾ।
ਆਹ ਦੇਖੋ।
ਚਾਰ ਹੈ ਇਹ, ਆਪਾਂ ਜਦ ਇਹਨੂੰ ਰੀਸੈਟ ਕਰ ਦਿੰਦੇ ਹਾਂ।
ਹਾਂ, ਨਹੀਂ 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 ਨਹੀਂ, ਚਾਰ ਵੱਜ ਕੇ ਗਿਆਰਾਂ ਮਿੰਟ ਹੋਏ ਆ।
ਇਹਦਾ ਤਰੀਕ, ਅੱਛਾ, ਚਾਰ ਗਿਆਰਾਂ ਇਹ ਹੈਗੇ ਨੇ।
ਹਾਂਜੀ।
ਹੁਣ ਰਾਈਟ ਫਰੋਮ।
ਤੇਰੇ।
ਹਾਂਜੀ, ਸਵਾ ਤਿੰਨ ਵਜੇ। ਬਾਰਾਂ ਵੱਜ ਕੇ ਤਿੰਨ ਮਿੰਟ। ਕੋਈ ਨੀ, ਕੋਈ ਨੀ, ਰਹਿੰਦੇ ਰਹਿੰਦੇ ਕੋਈ ਨੀ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ, ਕੀ ਘਟਨਾ ਵਾਪਰੀ ਹੈ?
ਮੈਂ ਜੀ ਪਰਮਜੀਤ ਸਿੰਘ, ਪ੍ਰਧਾਨ, ਗੁਰਦੁਆਰਾ ਸੰਗਤ ਸਿਵਲ ਸਟੇਸ਼ਨ ਬਠਿੰਡਾ। ਰਾਤ ਕੋਈ ਬੰਦਾ ਸਾਡੀ ਦਰਸ਼ਨੀ ਡਿਊਟੀ ਦੇ ਦੋ ਜੋ ਬਾਹਰ ਸ਼ੀਸ਼ੇ ਲੱਗੇ ਆ, ਉਹਨਾਂ ਨੂੰ ਤੋੜ ਗਿਆ। ਅਸੀਂ ਸਵੇਰੇ ਪੁਲਿਸ ਨੂੰ ਪੰਜ ਵਜੇ ਕੰਪਲੀਟ ਕਰਤੀ ਤੇ ਉਹ ਇਹਦਾ ਤਹਿਕੀਕਾਤ ਕਰ ਰਹੇ ਆ।
ਹੂੰ ਹੂੰ
ਜੋ ਵੀ ਸਾਨੂੰ ਉਹ ਦੱਸਣਗੇ, ਅਸੀਂ ਤੁਹਾਡੇ ਸਾਹਮਣੇ ਕਰ ਦਿਆਂਗੇ।
ਪ੍ਰਧਾਨ ਜੀ, ਅ, ਹੋਰ ਕੋਈ ਨੁਕਸਾਨ?
ਹੋਰ ਕੋਈ ਨੁਕਸਾਨ ਨਹੀਂ ਜੀ, ਕੋਈ ਬੇਅਦਬੀ ਨਹੀਂ, ਕੋਈ ਕੁਛ ਨਹੀਂ ਹੋਇਆ, ਕੋਈ ਗੋਲਕ ਦਾ ਕੋਈ ਕੋਈ ਕੁਛ ਨਹੀਂ ਹੋਇਆ ਜੀ।
ਅੱਛਾ ਅੱਛਾ, ਸੀਸੀਟੀਵੀ ਕੈਮਰੇ ਫੋਲੇ ਗਏ?
ਹਾਂਜੀ, ਇਹ ਲੱਗੇ ਆ ਜੀ। ਉਹਨਾਂ ਨੇ ਉਹਨਾਂ ਦੀ ਫੋਟੋ ਲੈ ਲਈ ਹੈ।
ਹਾਂਜੀ।
ਉਹ ਕਹਿੰਦੇ ਅਸੀਂ ਬੰਦਾ ਭਾਲ ਕੇ ਇਹ ਤੋਂ ਪੁੱਛਦੇ ਹਾਂ ਕੀ ਇਹਦੀ ਮਨਸ਼ਾ ਸੀ।
ਅੱਛਾ, ਕਿੰਨੇ ਕੁ ਲੋਕ ਸੀ ਜਿਹੜੇ ਆਏ ਸੀਗੇ?
ਉਹ ਇੱਕੋ ਹੀ ਆਇਆ ਜੀ।
ਇੱਕੋ ਹੀ ਆਇਆ। ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
ਆਹ ਰਾਤ ਕੋਈ ਗਿਆਰਾਂ ਤੋਂ ਬਾਰਾਂ ਵਜੇ ਤੱਕ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਜਿਹੜੀ ਘਟਨਾ ਵਾਪਰੀ ਹੈ?
ਹਾਂਜੀ, ਗੁਰਤੇਜ ਸਿੰਘ ਮੇਰਾ ਨਾਮ ਹੈ ਜੀ।
ਹਾਂਜੀ।
ਅਸੀਂ ਸਵੇਰੇ ਜਦੋਂ ਦਰਬਾਰ ਸਾਹਿਬ ਆਏ ਮੱਥਾ ਟੇਕਣ, ਉਦੋਂ ਪਤਾ ਲੱਗਿਆ ਵੀ ਐਂ ਕਰਕੇ ਰਾਤ ਜਿਹੜੇ ਸ਼ੀਸ਼ੇ ਕਿਉਂ ਖਿਲਰੇ ਪਿਆ ਸਾਰਾ ਸਮਾਨ, ਪਤਾ ਕਰਿਆ ਵੀ ਕੀ ਗੱਲ ਹੋਈ ਹੈ।
ਹਾਂਜੀ।
ਇਹ ਰਾਤ ਕੋਈ ਸ਼ਰਾਰਤੀ ਅਨਸਰ ਸੀਗਾ, ਉਹ ਆਇਆ, ਮਤਲਬ ਕੈਮਰੇ ਦੇ ਵਿੱਚ ਵੀ ਦੇਖਿਆ ਗਿਆ, ਉਹ ਆਇਆ ਤੇ ਵੱਟੇ ਮਾਰ ਕੇ ਵਾਪਸ ਚਲਿਆ ਗਿਆ ਜੀ।
ਹਾਂਜੀ। ਹਾਂਜੀ। ਅਹ ਸ਼ੀਸ਼ੀ ਟੁੱਟਿਆ ਜੀ ਜਾਂ ਹੋਰ?
ਸ਼ੀਸ਼ੇ ਟੁੱਟੇ ਆ, ਹਾਂਜੀ।
ਹਾਂਜੀ।
ਪੱਕੀ ਉਹਦੀ ਕੀ ਮਨਸ਼ਾ ਸੀ ਇਹ ਤਾਂ ਹੁਣ ਪੁਲਿਸ ਆਈ ਹੈ, ਉਹਨੇ ਅ, ਕੈਮਰੇ ਵਗੈਰਾ ਦੇਖੇ ਹੈ, ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਬੜਾ ਜਲਦੀ ਜਿਹੜਾ ਇਹਨੂੰ ਫੜ ਲਾਂਗੇ ਦੋਸ਼ੀ ਨੂੰ, ਤੇ ਜਿਹੜੀ ਵੀ ਕਾਰਵਾਈ ਹੈ ਫਿਰ ਅਸੀਂ ਆਪਦੇ ਤੱਥ ਜੋ ਵੀ ਆਉਣਗੇ ਤੁਹਾਡੇ ਸਾਹਮਣੇ ਦੱਸ ਦਿਆਂਗੇ।
ਹਾਂਜੀ। ਠੀਕ ਹੈ ਜੀ। ਕੈਮਰੇ 'ਚ ਕੀ ਕੁਛ ਆਇਆ ਜੀ ਹੁਣ?
ਕੈਮਰੇ 'ਚ ਸਿਰਫ ਇੱਕ ਪਰਸਨ ਆ ਰਿਹਾ, ਉਹ ਆਰਾਮ ਬੜਾ ਆਰਾਮ ਨਾਲ ਆ ਰਿਹਾ, ਵੱਟੇ ਵੀ ਪਿੱਛੋਂ ਲੈ ਕੇ ਆ ਰਿਹਾ, ਉਹ ਮਾਰ ਕੇ ਆਰਾਮ ਨਾਲ ਹੀ ਚਲਿਆ ਗਿਆ ਉਹ।
ਹਾਂਜੀ। ਠੀਕ ਹੈ ਜੀ। ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਹੈ ਵੀ ਇਹ ਬਹੁਤ ਵੱਡੀ ਘਟਨਾ ਵੀ ਹੋ ਸਕਦੀ ਸੀ, ਹੋ ਸਕਦਾ ਜੇ ਕੋਈ ਗਰਿੱਲ ਗੁਰਲ ਕੱਟ ਕੇ, ਉਹਦਾ ਕੀ ਮਕਸਦ ਸੀ ਇਹ ਆਪਾਂ ਨੂੰ ਇਸ ਬਾਰੇ ਨਹੀਂ ਕਹਿ ਸਕਦੇ।
ਹਾਂਜੀ।
ਵੀ ਪੁਲਿਸ ਪੂਰੀ ਕਾਰਵਾਈ ਕਰੇ, ਉਸ ਦੋਸ਼ੀ ਨੂੰ ਫੜ ਕੇ ਪੂਰੀ ਤਹਿਕੀਕਾਤ ਕਰੇ, ਜੋ ਵੀ ਕਾਰਵਾਈ ਬਣਦੀ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਇਹ ਜਿਹੇ ਕਿਸੇ ਧਾਰਮਿਕ ਸਥਾਨ ਨਾਲ ਨਾ ਕੋਈ ਵਾਪਰੇ ਘਟਨਾ।
ਧੰਨਵਾਦ। ਸਰ, ਕੀ ਹੈ ਪੂਰਾ ਮਾਮਲਾ ਜਿਹੜੀ ਇਹ ਘਟਨਾ ਵਾਪਰੀ ਹੈ, ਸ਼ੀਸ਼ੇ ਤੋੜੇ ਗਏ ਨੇ?
ਇੱਕ ਸਾਨੂੰ ਹੁਣ ਇੱਕ ਇਨਸੀਡੈਂਟ ਰਿਪੋਰਟ ਹੋਇਆ ਵੀ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਇਹਨਾਂ ਦੇ ਇੱਥੇ ਸੇਵਾਦਾਰ ਹੈਗੇ ਨੇ ਤੇ ਕਮੇਟੀ ਮੈਂਬਰਸ ਹੈਗੇ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਵੀ ਉਹ ਸਵੇਰੇ ਉੱਠ ਕੇ ਦੇਖਿਆ ਤੇ ਸ਼ੀਸ਼ੇ ਟੁੱਟੇ ਹੋਏ ਨੇ।
ਹਾਂਜੀ।
ਤੇ ਹੁਣ ਇਸੇ ਚੀਜ਼ ਨੂੰ ਅਸੀਂ ਅ, ਪੜਤਾਲ ਰਹੇ ਹਾਂ ਵੀ ਇਹ ਕਿਉਂ ਹੋਇਆ, ਕਿੱਦਾਂ ਹੋਇਆ, ਤੇ ਇਹਨੂੰ ਜਲਦੀ ਕਲੀਅਰ ਕਰਕੇ ਅ, ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਹੁਣ ਤੱਕ ਕੀ ਸਾਹਮਣੇ ਆਇਆ ਤੁਹਾਡੇ ਜਿਹੜਾ ਹੈਗਾ, ਤੁਸੀਂ ਸੀਸੀਟੀਵੀ ਵੀ ਚੈੱਕ ਕੀਤੇ ਨੇ?
ਹੁਣ ਤੱਕ ਸੀਸੀਟੀਵੀ ਦੇਖੇ ਨੇ ਜੀ, ਇੱਕ ਬਸ ਇੱਕ ਮੁੰਡਾ ਆਉਂਦਾ ਅ, ਦਿਖਦਾ ਹੈਗਾ, ਬਾਕੀ ਅੱਗੇ ਉਹ ਕਿਹੜੇ ਪਾਸੇ ਆਇਆ, ਉਹਦੇ ਨਾਲ ਕੌਣ ਸੀ ਜਾਂ ਕੋਈ ਇਨਵੋਲਡ ਹੈ ਜਾਂ ਕੀ ਹੈ, ਉਹਨੂੰ ਉੱਥੋਂ ਥੋੜ੍ਹਾ ਜਿਹਾ ਵੈਰੀਫਾਈ ਕਰਕੇ ਜੀ, ਕਲੀਅਰ ਕਰਕੇ ਜਲਦੀ ਤੁਹਾਨੂੰ ਅਸੀਂ ਕਾਰਵਾਈ ਕਰਕੇ ਤੇ ਸਾਰੀ ਡਿਟੇਲ ਸ਼ੇਅਰ ਕਰ ਦਾਂਗੇ।
ਹਾਂਜੀ। ਹਾਂਜੀ। ਸਰ, ਨੁਕਸਾਨ ਕਿੰਨਾ ਕੁ ਹੋਇਆ?
ਸਿਰਫ ਸ਼ੀਸ਼ੇ ਆਪਣੇ ਗੁਰਦੁਆਰਾ ਸਾਹਿਬ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੇਨ ਆਪਣੇ ਰੋਡ ਤੇ ਸਾਈਡ ਜਿਹੜਾ ਸ਼ੀਸ਼ਾ ਹੈਗਾ ਇਹੀ ਟੁੱਟਿਆ ਹੋਇਆ, ਬਾਕੀ ਅੰਦਰੋਂ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ ਜੀ।
ਹਾਂਜੀ।
ਅੰਦਰ ਇਹਨਾਂ ਦੇ ਸੇਵਾਦਾਰ ਵਗੈਰਾ ਸਾਰੇ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਦੇ ਮੈਂਬਰ ਹੈ, ਸੇਵਾਦਾਰ ਉਹ ਅੰਦਰ ਹੀ ਸੀਗੇ, ਕੋਈ ਹੋਰ ਉਹ ਨਹੀਂ, ਸਿਰਫ ਬਾਹਰੋਂ ਸ਼ੀਸ਼ੇ ਹੀ ਟੁੱਟੇ ਹੋਏ।
Thank you.